ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਸੀਂ ਪੁੰਨਿਆ ਵਾਲੇ ਦਿਨ ਪਰਮਾਤਮਾ ਜੀ ਦੇ ਦੱਸੇ ਹੋਏ ਇਹਨਾਂ ਪੰਜ ਨਿਯਮਾਂ ਨੂੰ ਸਮਝ ਲੈਂਦੇ ਹੋ, ਮੰਨ ਕੇ ਚੱਲੋ ਤੁਹਾਡੇ ਮੱਥੇ ਦੇ ਲੇਖ ਬਦਲ ਜਾਣਗੇ। ਤੁਹਾਡਾ ਚੰਗਾ ਸਮਾਂ ਆਉਣ ਤੋਂ ਫਿਰ ਕੋਈ ਵਿਧਾਤਾ ਵੀ ਨਹੀਂ ਰੋਕ ਸਕਦਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣੀ ਰਹੇ, ਤੁਸੀਂ ਖੁਸ਼ੀਆਂ ਭਰਿਆ ਜੀਵਨ ਬਤੀਤ ਕਰੋ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ, ਜੇਕਰ ਇਹ ਵੀਡੀਓ ਤੁਹਾਡੇ ਤੱਕ ਪਹੁੰਚ ਗਈ ਹੈ ਤੇ ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਹੈ, ਕਿਰਪਾ ਕਰਕੇ ਇਸ ਨੂੰ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅੱਧੀ ਤੇ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਆਪ ਜੀ ਦੇ ਨਾਲ ਬਹੁਤ ਹੀ ਕੀਮਤੀ ਕੁਝ ਪੰਜ ਗੱਲਾਂ ਸਾਂਝੀਆਂ ਕਰਨ ਵਾਲੇ ਹਾਂ। ਜੇਕਰ ਇਹ ਪੰਜ ਗੱਲਾਂ ਨੂੰ ਤੁਸੀਂ ਸਮਝ ਲਿਆ, ਆਪਣੇ ਜੀਵਨ ਦੇ ਵਿੱਚ ਅਪਣਾ ਲਿਆ, ਪਰ ਤੁਹਾਡੇ ਉੱਤੇ ਚੰਗਾ ਆਉਣ ਤੋਂ ਸਮਾਂ ਕੋਈ ਵੀ ਨਹੀਂ ਰੋਕ ਸਕਦਾ। ਅੱਜ ਭਾਵੇਂ ਤੁਹਾਡੇ ਤੇ ਸਮਾਂ ਜਿੱਦਾਂ ਦਾ ਮਰਜ਼ੀ ਹੈ, ਭਾਵੇਂ ਤੁਸੀਂ ਗਰੀਬੀ ਦੇ ਵਿੱਚ ਦਿਨ ਕੱਟ ਰਹੇ ਹੋ, ਭਾਵੇਂ ਤੁਹਾਡੀ ਜ਼ਿੰਦਗੀ ਵਿੱਚ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਹੈ, ਕੋਈ ਬੋਝ ਹੈ, ਤਾਂ ਸੱਚ ਕਰਕੇ ਜਾਣਿਓ, ਇਹ ਪੰਜ ਗੱਲਾਂ ਦਾ ਧਿਆਨ ਹੀ ਤੁਹਾਡੇ ਜੀਵਨ ਨੂੰ ਬਦਲ ਦੇਵੇਗਾ, ਜੀਵਨ ਦੇ ਹਰ ਦੁੱਖ ਨੂੰ ਸੁੱਖ ਵਿੱਚ ਤਬਦੀਲ ਕਰ ਦੇਵੇਗਾ। ਤਾਂ ਫਿਰ ਇਹ ਪੰਜ ਗੱਲਾਂ ਕਿਹੜੀਆਂ ਹਨ, ਆਓ ਜਾਣਦੇ ਹਾਂ। ਸਭ ਤੋਂ ਪਹਿਲੀ ਗੱਲ ਤਾਂ ਸਾਧ ਸੰਗਤ ਜੀ, ਕੁਦਰਤ ਦਾ ਇੱਕ ਨਿਯਮ ਹੈ ਕਿ ਕੁਦਰਤ ਕਿਸੇ ਦੇ ਨਾਲ ਕਦੇ ਭੇਦਭਾਵ ਨਹੀਂ ਕਰਦੀ। ਕੁਦਰਤ ਕਿਸੇ ਦਾ ਕੁਝ ਵੀ ਆਪਣੇ ਕੋਲ ਨਹੀਂ ਰੱਖਦੀ। ਭਾਵ ਕਿ ਜੋ ਚੀਜ਼ ਆਪਾਂ ਦੂਜਿਆਂ ਨੂੰ ਦਿੰਦੇ ਹਾਂ, ਉਹੀ ਚੀਜ਼ ਸਾਡੇ ਕੋਲ ਕਈ ਗੁਣਾ ਹੋ ਕੇ ਵਾਪਸ ਆ ਜਾਂਦੀ ਹੈ, ਕਈ ਗੁਣਾ ਹੋ ਕੇ ਸਾਨੂੰ ਹੀ ਮਿਲਦੀ ਹੈ। ਭਾਵੇਂ ਉਹ ਦੁੱਖ ਹੋਵੇ, ਭਾਵੇਂ ਸੁੱਖ ਹੋਵੇ, ਖੁਸ਼ੀਆਂ ਹੋਣ ਤੇ ਭਾਵੇਂ ਚਿੰਤਾ ਹੋਵੇ, ਜੋ ਚੀਜ਼ ਆਪਾਂ ਦੂਜਿਆਂ ਨੂੰ ਦਿੱਤੀ ਹੈ ਨਾ, ਉਹੀ ਚੀਜ਼ ਆਪਣੇ ਕੋਲ ਕਈ ਗੁਣਾ ਹੋ ਕੇ ਵਾਪਸ ਆ ਜਾਣੀ ਹੈ। ਇਸ ਕਰਕੇ ਨਾ ਦੂਜਿਆਂ ਨੂੰ ਦੋਸ਼ ਦੇਣਾ ਬੰਦ ਕਰ ਦਿਓ। ਜੇ ਜੀਵਨ ਵਿੱਚ ਅੱਜ ਕਿਸੇ ਪ੍ਰਕਾਰ ਦਾ ਤੁਹਾਡੇ ਦੁੱਖ ਹੈ, ਕੋਈ ਰੋਗ ਹੈ, ਕੋਈ ਪਰੇਸ਼ਾਨੀ ਹੈ ਜਾਂ ਫਿਰ ਕੋਈ ਬੋਝ ਹੈ, ਤਾਂ ਯਕੀਨ ਕਰੋ ਕਿ ਇਹ ਦੁੱਖ, ਪਰੇਸ਼ਾਨੀਆਂ ਤੇ ਚਿੰਤਾਵਾਂ ਕਿਸੇ ਨਾ ਕਿਸੇ ਨੂੰ ਤੁਸੀਂ ਦਿੱਤੀਆਂ ਹੀ ਹੋਣਗੀਆਂ, ਕਿਉਂਕਿ ਸਾਨੂੰ ਤਾਂ ਸਾਡਾ ਹੀ ਦਿੱਤਾ ਹੋਇਆ ਵਾਪਸ ਮੁੱਲ ਮਿਲਦਾ ਹੈ। ਜੇ ਅੱਜ ਖੁਸ਼ ਹਾਂ, ਕਿਤੇ ਨਾ ਕਿਤੇ ਇਹ ਖੁਸ਼ੀਆਂ, ਇਹ ਸੁੱਖ ਤੁਸੀਂ ਕਿਸੇ ਨੂੰ ਦਿੱਤੇ ਹੋਣਗੇ। ਸੋ ਇਸ ਕਰਕੇ ਦੂਜਿਆਂ ਨੂੰ ਦੋਸ਼ ਦੇਣਾ ਬੰਦ ਕਰ ਦਿਓ। ਜੋ ਮਿਲ ਰਿਹਾ ਹੈ ਸਾਨੂੰ ਸਾਡਾ ਹੀ ਮਿਲ ਰਿਹਾ ਹੈ। ਬਸ ਹਾਂ, ਜਦੋਂ ਵੀ ਜ਼ਿੰਦਗੀ ਦੇ ਵਿੱਚ ਕੋਈ ਦੁੱਖ, ਰੋਗ, ਚਿੰਤਾ ਦੀ ਘੜੀ ਆਉਂਦੀ ਹੈ, ਉੱਥੇ ਇਹ ਦੋ ਕੰਮ ਜ਼ਰੂਰ ਕਰ ਲਿਆ ਕਰੋ। ਇੱਕ ਤਾਂ ਰੱਬ ਦਾ ਨਾਮ ਜਪਿਆ ਕਰੋ, ਜਿੰਨਾ ਵੀ ਹੋ ਸਕੇ ਓਨਾ ਹੀ ਜਪੋ। ਦੂਜਾ, ਰੱਬ ਤੋਂ ਆਪਣੇ ਗੁਨਾਹਾਂ ਦੀ ਮਾਫੀ ਵੀ ਮੰਗਿਆ ਕਰੋ। ਤੀਜਾ, ਉਸ ਪਰਮਾਤਮਾ ਤੋਂ ਮਾਫੀ ਮੰਗੋ ਜਿਹਦਾ ਤੁਸੀਂ ਕਦੇ ਦਿਲ ਦੁਖਾਇਆ ਹੋਵੇਗਾ, ਭਾਵੇਂ ਜਾਣੇ ਅਣਜਾਣੇ ਵਿੱਚ ਹੀ ਦੁਖਾਇਆ ਹੋਵੇ। ਉਸ ਆਤਮਾ ਦੇ ਕੋਲੋਂ ਮਾਫੀ ਮੰਗਣੀ ਬਹੁਤ ਜ਼ਰੂਰੀ ਹੈ, ਕਿਉਂਕਿ ਕਈ ਵਾਰੀ ਅਸੀਂ ਘਰ ਦੇ ਵਿੱਚ ਜਾਂ ਬਾਹਰ ਕਿਸੇ ਦਾ ਦਿਲ ਜਾਣੇ ਅਣਜਾਣੇ ਵਿੱਚ ਹੀ ਦੁਖਾ ਦਿੰਦੇ ਹਾਂ। ਤੁਸੀਂ ਕਿਸੇ ਸਮੇਂ ਕਿਸੇ ਦਾ ਦਿਲ ਦੁਖਾਇਆ ਸੀ, ਕਿਸੇ ਦਾ ਮਾੜਾ ਕੀਤਾ ਸੀ, ਤਾਂ ਤੁਸੀਂ ਸਿੱਧੇ ਰੂਪ ਵਿੱਚ ਉਹਦੇ ਤੋਂ ਜਾ ਕੇ ਮਾਫੀ ਮੰਗ ਸਕਦੇ ਹੋ। ਮਾਫੀ ਮੰਗ ਲਓਗੇ ਤਾਂ ਤੁਹਾਡੇ ਮਨ ਦਾ ਵੀ ਬੋਝ ਹਲਕਾ ਹੋ ਜਾਵੇਗਾ, ਤੁਹਾਡਾ ਕਰਮ ਨਿਰਮਲ ਬਣ ਜਾਵੇਗਾ। ਪਰ ਜੇਕਰ ਤੁਹਾਡੇ ਮਨ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਡਰ, ਭੈ ਜਾਂ ਇਹ ਹਿੰਮਤ ਨਹੀਂ ਆ ਰਹੀ, ਪਰ ਜੇਕਰ ਤੁਹਾਡੇ ਮਨ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਡਰ ਹੈ, ਭੈ ਹੈ ਤੇ ਜਾਂ ਫਿਰ ਇਹ ਹਿੰਮਤ ਨਹੀਂ ਆ ਰਹੀ ਕਿ ਜਿਹਦੇ ਨਾਲ ਅਸੀਂ ਮਾੜਾ ਕੀਤਾ ਹੈ, ਕਿਸੇ ਦਾ ਦਿਲ ਦੁਖਾਇਆ ਹੈ, ਉਹਦੇ ਤੋਂ ਸਿੱਧੇ ਰੂਪ ਵਿੱਚ ਜਾ ਕੇ ਮਾਫੀ ਮੰਗੀ ਜਾ ਸਕੇ, ਤੁਸੀਂ ਮਨ ਰਾਹੀਂ ਉਹਦੇ ਕੋਲੋਂ ਮਾਫੀ ਮੰਗਣੀ ਸ਼ੁਰੂ ਕਰ ਦਿਓ। ਸੱਚ ਕਰਕੇ ਜਾਣਿਓ ਜੇ ਕੁਝ ਹੀ ਦਿਨਾਂ ਵਿੱਚ ਬਹੁਤ ਕੁਝ ਬਦਲ ਜਾਵੇਗਾ। ਤੇ ਜੇਕਰ ਤੁਹਾਨੂੰ ਪਤਾ ਹੀ ਨਹੀਂ ਕਿ ਤੁਸੀਂ ਕਦੇ ਕਿਸੇ ਦਾ ਮਾੜਾ ਕੀਤਾ ਹੈ, ਜਾਣੇ ਅਣਜਾਣੇ ਵਿੱਚ ਹੀ ਹੋ ਗਿਆ ਹੋਵੇ ਭਾਵੇਂ, ਫਿਰ ਕਿਤੇ ਪਿਛਲੇ ਕਰਮਾਂ ਦੀ ਤੁਹਾਨੂੰ ਸਜ਼ਾ ਮਿਲ ਚੁੱਕੀ ਹੈ। ਤੁਸੀਂ ਉਹ ਆਤਮਾ ਤੋਂ ਮਾਫੀ ਮੰਗੋ ਜੋ ਪਹਿਲਾਂ ਹੀ ਪਰਮਾਤਮਾ ਤੋਂ ਮਾਫੀ ਮੰਗੋ, ਫਿਰ ਪਰਮ ਪਿਤਾ ਪਰਮਾਤਮਾ ਦੇ ਰਾਹੀਂ ਉਸ ਆਤਮਾ ਤੋਂ ਮਾਫੀ ਨਹੀਂ ਜਿਹਦਾ ਤੁਸੀਂ ਕਦੇ ਮਾੜਾ ਕੀਤਾ ਸੀ। ਸਾਧ ਸੰਗਤ ਜੀ, ਇਹ ਗੱਲਾਂ ਤੁਹਾਨੂੰ ਸੁਣਨ ਵਿੱਚ ਭਾਵੇਂ ਅਜੀਬ ਜਿਹੀਆਂ ਲੱਗਦੀਆਂ ਹੋਣਗੀਆਂ, ਪਰ ਇਹ ਬਿਲਕੁਲ ਸੱਚ ਹਨ। ਸਾਨੂੰ ਅਸਲ ਵਿੱਚ ਉਹੀ ਮਿਲਦਾ ਹੈ ਜੋ ਕਿਸੇ ਸਮੇਂ ਅਸੀਂ ਦੂਜਿਆਂ ਨੂੰ ਦਿੱਤਾ ਸੀ। ਇਸ ਕਰਕੇ ਦੁਖੀ ਨਿਰਾਸ਼ ਹੋਣ ਦੇ ਨਾਲ, ਦੂਜਿਆਂ ਨੂੰ ਦੋਸ਼ ਦੇਣ ਦੇ ਨਾਲੋਂ ਚੰਗਾ ਹੈ ਰੱਬ ਦਾ ਨਾਮ ਜਪ ਲਓ, ਆਪਣੇ ਕਰਮਾਂ ਵੱਲ ਧਿਆਨ ਦਿਓ, ਆਪਣੇ ਕਰਮ ਸਵਾਰਦੇ ਜਾਓ। ਜਦੋਂ ਸਾਡੇ ਕਰਮ ਸਾਫ਼ ਹੋਣੇ ਸ਼ੁਰੂ ਹੋ ਗਏ, ਕਰਮ ਚੰਗੇ ਬਣਨੇ ਸ਼ੁਰੂ ਹੋ ਗਏ, ਤਾਂ ਯਕੀਨ ਕਰਕੇ ਜਾਣਿਓ ਜੋ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਬੜੇ ਜ਼ਿਆਦਾ ਦਿਆਲੂ ਤੇ ਕਿਰਪਾਲੂ ਹਨ। ਸਾਡੇ ਅੱਜ ਦੇ ਨੇਕ ਕਰਮਾਂ ਨੂੰ ਵੇਖ ਕੇ, ਨੇਕ ਕਰਮਾਂ ਨੂੰ ਵੇਖ ਕੇ ਹੀ ਸਾਡੀ ਅੱਜ ਵਾਲੀ ਜ਼ਿੰਦਗੀ, ਅੱਜ ਦੇ ਸਮੇਂ ਨੂੰ ਸਹੀ ਕਰ ਦੇਣਗੇ। ਜੋ ਪਿਛਲੇ ਗੁਨਾਹਾਂ ਦਾ ਪਾਪ ਸਿਰ ਤੇ ਡੱਕੇ ਫਿਰਦੇ ਹਾਂ, ਉਹਨਾਂ ਨੂੰ ਵੀ ਮਾਫ ਕਰ ਦੇਣਗੇ। ਬਸ ਤੁਸੀਂ ਅੱਜ ਨੂੰ ਸੰਭਾਲ ਲਓ ਤੇ ਕਦੇ ਵੀ ਜਾਣੇ ਅਣਜਾਣੇ ਦੇ ਵਿੱਚ ਕਿਸੇ ਦਾ ਮਾੜਾ ਨਾ ਕਰਿਓ, ਕਿਸੇ ਬਾਰੇ ਮਾੜਾ ਨਾ ਸੋਚੋ, ਉਹ ਤੁਹਾਡਾ ਕਦੇ ਵੀ ਮਾੜਾ ਨਹੀਂ ਤਾਂ ਹੋ ਸਕਦਾ ਹੈ। ਸਾਧ ਸੰਗਤ ਜੀ, ਸਾਡੇ ਮਾੜੇ ਕਰਮ, ਸਾਡੇ ਗੁਨਾਹਾਂ ਦੀ ਸਜ਼ਾ ਕਈ ਵਾਰ ਸਾਡੇ ਬੱਚਿਆਂ ਦੇ ਰਾਹੀਂ ਵੀ ਸਾਨੂੰ ਫਿਰ ਮਿਲ ਜਾਂਦੀ ਹੈ। ਸੋ ਇਸ ਕਰਕੇ ਆਪਣੇ ਕਰਮਾਂ ਨੂੰ ਸਵਾਰਨਾ ਹੈ, ਆਪਣੇ ਅੱਜ ਵੱਲ ਧਿਆਨ ਦੇਣਾ ਹੈ ਤੇ ਮੈਂ ਅੱਜ ਜਿੱਥੇ ਹਾਂ ਇੱਥੇ ਕੀ ਕਰਨਾ ਹੈ, ਪਿੱਛੇ ਜੋ ਹੋ ਗਿਆ ਸੋ ਹੋ ਗਿਆ। ਜਦੋਂ ਇਸ ਗੱਲ ਦਾ ਧਿਆਨ ਸਾਡੇ ਮਨ ਵਿੱਚ ਆ ਗਿਆ, ਕੁਦਰਤ ਨੇ ਬਖਸ਼ਣਾ ਨਹੀਂ ਹੈ। ਜੋ ਮੈਂ ਅੱਜ ਕੀਤਾ ਹੈ ਕੁਦਰਤ ਨੇ ਮੈਨੂੰ ਵਾਪਸ ਕਰਨਾ ਹੀ ਕਰਨਾ ਹੈ। ਜਦੋਂ ਵੀ ਇਸ ਗੱਲ ਦਾ ਸਾਨੂੰ ਧਿਆਨ ਹੋ ਗਿਆ, ਉਦੋਂ ਹੀ ਸੁਧਰ ਜਾਵੇਗੀ ਸਾਡੀ ਕਿਸਮਤ ਤੇ ਸਾਡਾ ਵੀ ਭਲਾ ਹੋ ਜਾਵੇਗਾ।
ਉਸ ਤੋਂ ਬਾਅਦ ਸਾਧ ਸੰਗਤ ਜੀ, ਸਾਡੀ ਜ਼ਿੰਦਗੀ ਦੀ ਸਭ ਤੋਂ ਕੀਮਤੀ ਚੀਜ਼ ਹੈ ਜੀ ਸਾਡੀ ਔਲਾਦ। ਜੇ ਔਲਾਦ ਨੇਕ ਦਿਲ ਹੋਵੇ, ਪਿਛਲੀ ਜ਼ਿੰਦਗੀ ਭਾਵੇਂ ਤੁਸੀਂ ਜਿੱਦਾਂ ਦੀ ਮਰਜ਼ੀ ਵਰਤੀ ਕੀਤੀ ਹੋਵੇ, ਪਰ ਬੁਢਾਪੇ ਵਿੱਚ ਬੱਚੇ ਇੰਨਾ ਸੁੱਖ ਦੇਣਗੇ ਕਿ ਤੁਹਾਨੂੰ ਆਪਣੀ ਜ਼ਿੰਦਗੀ ਦੇ ਸਾਰੇ ਦੁੱਖ, ਰੋਗ, ਚਿੰਤਾਵਾਂ ਤੇ ਪਰੇਸ਼ਾਨੀਆਂ ਭੁੱਲ ਜਾਣਗੀਆਂ। ਇਸ ਕਰਕੇ ਆਪਣੀ ਔਲਾਦ ਨੂੰ ਚੰਗੇ ਸੰਸਕਾਰ, ਚੰਗੀ ਸਿੱਖਿਆ ਦੇਣੀ ਹੈ। ਜੋ ਕਰ ਸਕਦੇ ਹੋ ਆਪਣੇ ਬੱਚਿਆਂ ਦੇ ਲਈ, ਆਪਣੀ ਔਲਾਦ ਦੇ ਲਈ, ਉਹੀ ਕਰੋ। ਜੇ ਤੁਸੀਂ ਅੱਜ ਗਰੀਬ ਹੋ, ਉਹ ਗਰੀਬੀ ਵਿੱਚ ਵੀ ਤੁਹਾਡੇ ਬੱਚੇ ਤੁਹਾਡੇ ਨਾਲ ਦਿਨ ਕੱਟ ਲੈਣਗੇ, ਪਰ ਜੇ ਔਲਾਦ ਮਾੜੀ ਨਿਕਲ ਆਵੇ ਤਾਂ ਫਿਰ ਕੋਈ ਜਿੰਨੀਆਂ ਮਰਜ਼ੀ ਜ਼ਮੀਨਾਂ ਜਾਇਦਾਦਾਂ ਦਾ ਮਾਲਕ ਹੋਵੇ, ਮਾੜੀ ਔਲਾਦ ਸਭ ਜ਼ਮੀਨਾਂ ਜਾਇਦਾਦਾਂ ਨੂੰ ਖਾ ਜਾਂਦੀ ਹੈ। ਜਦੋਂ ਉਹ ਜ਼ਮੀਨਾਂ ਜਾਇਦਾਦਾਂ ਦਾ ਸੁੱਖ ਹੀ ਨਹੀਂ ਮਿਲਣਾ, ਕਿਉਂਕਿ ਮਾਤਾ ਪਿਤਾ ਨੂੰ ਸੁੱਖ ਤਾਂ ਆਪਣੀ ਔਲਾਦ ਦੇ ਨਾਲ ਜੁੜਿਆ ਹੁੰਦਾ ਹੈ। ਜੇ ਔਲਾਦ ਹੱਥੋਂ ਸੁਖੀ ਹਾਂ, ਫਿਰ ਸਾਰਿਆਂ ਪਾਸਿਆਂ ਤੋਂ ਸੁਖੀ ਹਾਂ। ਸੋ ਮੁੱਕਦੀ ਗੱਲ ਹੈ ਕਿ ਆਪਣੀ ਔਲਾਦ ਤੇ ਕੰਮ ਕਰੋ। ਇਹ ਦੁਨਿਆਵੀ ਪੜ੍ਹਾਈ ਲਿਖਾਈ ਦੇ ਨਾਲ ਆਪਣੇ ਬੱਚਿਆਂ ਨੂੰ ਬਚਪਨ ਤੋਂ ਹੀ ਗੁਰੂ ਦੇ ਨਾਲ, ਗੁਰਬਾਣੀ ਦੇ ਨਾਲ ਜ਼ਰੂਰ ਜੋੜੋ, ਸੇਵਾ ਸਿਮਰਨ ਦੇ ਨਾਲ ਜ਼ਰੂਰ ਜੋੜਿਆ ਕਰੋ, ਕਿਉਂਕਿ ਇਹ ਗਿਆਨ ਸੱਚਾ ਹੈ। ਇਸੇ ਗਿਆਨ ਨੇ ਹੀ ਸਾਡੇ ਬੱਚੇ ਨੂੰ ਚੰਗੀ ਮੱਤ ਬੁੱਧ ਬਖਸ਼ ਦੇਣੀ ਹੈ। ਇਹਨੂੰ ਮਾੜੀ ਸੰਗਤ ਤੋਂ ਬਚਾਉਣਾ ਹੈ ਤੇ ਜੇ ਗੁਰੂ ਦਾ ਗਿਆਨ ਬੱਚੇ ਦੇ ਕੋਲ ਹੈ, ਸਾਡਾ ਬੱਚਾ ਜਿੱਥੇ ਮਰਜ਼ੀ ਰਹੇ, ਭਾਵੇਂ ਸਾਡੀਆਂ ਅੱਖਾਂ ਤੋਂ ਪਾਸੇ ਰਵੇ, ਅਤੇ ਕਦੇ ਵੀ ਗਲਤ ਰਾਹ ਤੇ ਨਹੀਂ ਤੁਰੇਗਾ। ਇਹ ਮੈਂ ਤੁਹਾਨੂੰ ਪੂਰੇ ਵਿਸ਼ਵਾਸ ਵਿੱਚ ਕਹਿ ਦਿੰਦੀ ਹਾਂ। ਸੋ ਸਾਡੀ ਸਭ ਤੋਂ ਕੀਮਤੀ ਚੀਜ਼ ਹੈ ਸਾਡੀ ਔਲਾਦ ਤੇ ਔਲਾਦ ਵੱਲ ਦਿੱਤਾ ਗਿਆ ਧਿਆਨ। ਆਪਣੀ ਔਲਾਦ ਨੂੰ ਬਚਪਨ ਤੋਂ ਹੀ ਗੁਰੂ ਵੱਲ, ਗੁਰਬਾਣੀ ਵੱਲ ਜਾਂ ਗੁਰਦੁਆਰਾ ਸਾਹਿਬ ਦੇ ਨਾਲ ਜੋੜ ਕੇ ਰੱਖੋ, ਸਿਮਰਨ ਦੇ ਨਾਲ ਜੋੜੋ। ਤੇ ਤੀਸਰੀ ਗੱਲ ਹੈ ਜੀ ਸਾਡੀ ਸਿਹਤ। ਸਦਾ ਆਪਣੇ ਸਰੀਰ ਵੱਲ ਧਿਆਨ ਦੇਣਾ ਹੈ, ਕਿਉਂਕਿ ਜੇਕਰ ਸਾਡੀ ਸਿਹਤ ਚੰਗੀ ਹੈ, ਸਾਡਾ ਸਰੀਰ ਤੰਦਰੁਸਤ ਹੈ, ਤਾਂ ਅਸੀਂ ਆਪਣੇ ਲਈ, ਆਪਣੇ ਬੱਚਿਆਂ ਦੇ ਲਈ, ਜੋ ਵੀ ਸਾਡੇ ਆਪਣੇ ਹਨ ਉਹਨਾਂ ਦੇ ਲਈ ਬਹੁਤ ਕੁਝ ਕਰ ਸਕਦੇ ਹਾਂ। ਪਰ ਜੇ ਸਾਡਾ ਖੁਦ ਹੀ ਸਰੀਰ ਠੀਕ ਨਹੀਂ, ਅਸੀਂ ਖੁਦ ਹੀ ਰੋਗੀ ਹੋ ਗਏ ਹਾਂ ਜਾਂ ਮਨ ਕਰਕੇ ਰੋਗੀ ਹੋ ਗਏ ਹਾਂ, ਮਨ ਨੂੰ ਕਈ ਤਰ੍ਹਾਂ ਦੀਆਂ ਚਿੰਤਾਵਾਂ ਤੇ ਪਰੇਸ਼ਾਨੀਆਂ ਹਨ, ਤੇ ਫਿਰ ਬੰਦਾ ਕੋਈ ਵੀ ਕੰਮ ਸਹੀ ਤਰੀਕੇ ਨਾਲ ਨਹੀਂ ਕਰ ਸਕਦਾ। ਇਸ ਕਰਕੇ ਆਪਣੇ ਤਨ ਅਤੇ ਮਨ ਦੋਵਾਂ ਦਾ ਧਿਆਨ ਰੱਖਣਾ ਹੈ, ਇਹਨਾਂ ਨੂੰ ਤੰਦਰੁਸਤ ਤੇ ਨਰੋਆ ਰੱਖਣਾ ਹੈ। ਸਰੀਰ ਨੂੰ ਨਰੋਆ ਰੱਖਣ ਦੇ ਲਈ ਆਪਣੀ ਖੁਰਾਕ ਵੱਲ ਧਿਆਨ ਦੇਣਾ ਹੈ, ਆਪਣੀਆਂ ਖਾਣ ਪੀਣ ਦੀਆਂ ਆਦਤਾਂ ਵੱਲ ਧਿਆਨ ਦੇਣਾ ਹੈ, ਸਰੀਰ ਤੋਂ ਮਿਹਨਤ ਕਰਵਾਉਣੀ ਹੈ, ਮਨ ਨੂੰ ਤੰਦਰੁਸਤ ਤੇ ਨਰੋਆ ਰੱਖਣ ਦੇ ਲਈ ਗਿਆਨ ਦੇਣਾ ਹੈ। ਇਹਦੇ ਵੱਲ ਧਿਆਨ ਰੱਖਣਾ ਕਿ ਕੋਈ ਨੈਗੇਟਿਵ ਵਿਚਾਰ ਸਾਡੇ ਮਨ ਅੰਦਰ ਨਾ ਆ ਜਾਵੇ, ਕਿਉਂਕਿ ਇੱਕ ਵਾਰ ਨੈਗੇਟਿਵ ਸੋਚ, ਨੈਗੇਟਿਵ ਵਿਚਾਰ ਜਦੋਂ ਸਾਡੇ ਮਨ ਦੇ ਅੰਦਰ ਚਲੇ ਗਏ ਤਾਂ ਸਾਡੇ ਮਨ ਨੂੰ ਨੈਗੇਟਿਵਿਟੀ ਦੇ ਨਾਲ ਭਰ ਜਾਣਗੇ।
ਤੁਸੀਂ ਹਮੇਸ਼ਾ ਚੰਗਾ ਸੋਚੋ, ਚੰਗਾ ਪੜ੍ਹੋ ਤੇ ਚੰਗਾ ਹੀ ਵੇਖੋ ਤੇ ਚੰਗਾ ਸੁਣੋ। ਤੁਸੀਂ ਫਿਰ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰਹੋਗੇ। ਤੇ ਉਸ ਤੋਂ ਬਾਅਦ ਸਾਧ ਸੰਗਤ ਜੀ, ਕਈ ਭੈਣ ਭਰਾ ਜੋ ਕਹਿ ਦਿੰਦੇ ਹਨ, ਸਾਡੀ ਤਾਂ ਕੋਈ ਕਦਰ ਨਹੀਂ ਕਰਦਾ। ਖਾਸ ਕਰਕੇ ਇਹ ਗੱਲ ਭੈਣਾਂ ਬੀਬੀਆਂ ਬੜੀਆਂ ਕਰਦੀਆਂ ਨੇ, ਅਸੀਂ ਜਿੰਨਾ ਮਰਜ਼ੀ ਕਿਸੇ ਦਾ ਕਰ ਲਈਏ, ਸਾਡੀ ਤਾਂ ਜੀ ਕੋਈ ਕਦਰ ਨਹੀਂ ਕਰਦਾ। ਭੈਣੋ, ਇਹ ਗੱਲ ਆਪਣੇ ਦਿਮਾਗ ਵਿੱਚ ਹੈ, ਆਪਣੇ ਦਿਲ ਦੇ ਵਿੱਚ ਚੰਗੀ ਤਰ੍ਹਾਂ ਬਿਠਾ ਲਿਓ ਕਿ ਕਿਸੇ ਨੇ ਤੁਹਾਡੀ ਕਦਰ ਨਹੀਂ ਕਰਨੀ, ਆਪਣੀ ਕਦਰ ਤੁਹਾਨੂੰ ਆਪ ਕਰਨੀ ਪੈਣੀ ਹੈ। ਜੇਕਰ ਆਪਾਂ ਨੂੰ ਕਿਸੇ ਨੂੰ ਆਪਣਾ ਆਪ ਹੀ ਪੂਰਾ ਸਮਰਪਿਤ ਕਰ ਦਿੰਦੇ ਹਾਂ, ਪਰ ਫਿਰ ਵੀ ਦੁਨੀਆਂਦਾਰੀ ਦੇ ਲੋਕ ਖੁਸ਼ ਨਹੀਂ ਹੋ ਸਕਦੇ। ਮਨੁੱਖੀ ਸੁਭਾਅ ਹੀ ਇੱਦਾਂ ਦਾ ਹੈ। ਆਪਾਂ ਕਿਸੇ ਤੋਂ ਨਾ ਖੁਸ਼ ਹੋਏ ਹਾਂ, ਨਾ ਕੋਈ ਸਾਡੇ ਤੋਂ ਖੁਸ਼ ਹੋਵੇਗਾ। ਕੋਈ ਨਾ ਕੋਈ ਤਾਂ ਨੁਕਸ ਸਾਡੇ ਵਿੱਚ, ਕਮੀਆਂ ਕਿਸੇ ਨੇ ਕੱਢ ਹੀ ਦੇਣੀਆਂ ਹਨ। ਉਸੇ ਤਰ੍ਹਾਂ ਸਾਡੇ ਵਿੱਚ ਵੀ ਕੋਈ ਲੋਕ ਕਮੀਆਂ ਕੱਢਦੇ ਹੋਣਗੇ, ਸਾਡੇ ਵਿੱਚ ਵੀ ਨੁਕਸ ਕੱਢਦੇ ਹੋਣਗੇ, ਸਾਡੇ ਕੀਤੇ ਹੋਏ ਕੰਮਾਂ ਨੂੰ ਨਜ਼ਰ ਅੰਦਾਜ਼ ਵੀ ਕਰਦੇ ਹੋਣਗੇ। ਇਸ ਲਈ ਤੁਸੀਂ ਆਦਤ ਬਣਾ ਲਓ ਕਿ ਬਸ ਇੰਨਾ ਹੀ ਧਿਆਨ ਦੇਣਾ ਹੈ ਕਿ ਸਾਡੀ ਕਦਰ ਅਸੀਂ ਖੁਦ ਕਰਨੀ ਹੈ। ਜੇਕਰ ਅਸੀਂ ਬਿਲਕੁਲ ਸਹੀ ਹਾਂ, ਜ਼ਿੰਮੇਵਾਰੀਆਂ ਸਹੀ ਤਰੀਕੇ ਨਾਲ ਨਿਭਾ ਰਹੇ ਹਾਂ, ਤਾਂ ਫਿਰ ਸਾਨੂੰ ਇਹ ਪਰਵਾਹ ਕਰਨ ਦੀ ਕੋਈ ਜ਼ਰੂਰਤ ਨਹੀਂ ਕਿ ਕੌਣ ਮੇਰੇ ਬਾਰੇ ਕੀ ਸੋਚਦਾ ਹੈ। ਬਸ ਆਪਣੇ ਆਪ ਨੂੰ ਸਵਾਰਨਾ ਹੈ, ਆਪਣੇ ਵੱਲ ਵੇਖਣਾ ਹੈ, ਜੋ ਵੀ ਸਾਡੇ ਅੰਦਰ ਕਮੀ ਹੈ ਉਸ ਨੂੰ ਦੂਰ ਕਰਨਾ ਹੈ। ਦੁਨੀਆ ਦੇ ਲੋਕਾਂ ਦੀ ਕਦਰ ਨਹੀਂ ਕਰਨੀ, ਆਪਣੀ ਕਦਰ ਤੁਹਾਨੂੰ ਆਪ ਕਰਨੀ ਪੈਣੀ ਹੈ। ਜਦੋਂ ਤੁਸੀਂ ਆਪਣੀ ਖੁਦ ਕਰਨੀ ਕਦਰ ਸ਼ੁਰੂ ਕਰ ਦਿੰਦੇ ਹੋ ਤਾਂ ਫਿਰ ਤੁਹਾਨੂੰ ਇੰਜ ਲੱਗਦਾ ਜਿਵੇਂ ਸਾਰੇ ਲੋਕ ਤੁਹਾਡੀ ਕਦਰ ਕਰਨਗੇ। ਸਭ ਤੋਂ ਪਹਿਲੀ ਬੇਕਦਰੀ ਇਨਸਾਨ ਆਪਣੀ ਖੁਦ ਕਰਦਾ ਹੈ। ਕੁਝ ਲੋਕ ਤਾਂ ਹਰ ਵੇਲੇ ਕਮੀਆਂ ਕੱਢਦੇ ਰਹਿੰਦੇ ਹਨ। ਉਹ ਕਮੀਆਂ ਕਿਉਂ ਕੱਢਦੇ ਹਨ? ਕਿਉਂਕਿ ਆਪਣੀ ਤੁਲਨਾ ਦੂਜਿਆਂ ਨਾਲ ਕਰਦੇ ਰਹਿੰਦੇ ਹਨ। ਕੁਝ ਲੋਕ ਸਰੀਰਕ ਪੱਖੋਂ ਆਪਣੀ ਤੁਲਨਾ ਦੂਜਿਆਂ ਨਾਲ ਕਰਦੇ ਹਨ, ਆਪਣੇ ਆਪ ਨੂੰ ਅਪਮਾਨਿਤ ਕਰਦੇ ਹਨ, ਆਪਣੀ ਬੇਕਦਰੀ ਕਰਦੇ ਹਨ। ਤੁਸੀਂ ਵੇਖਿਆ ਹੋਣਾ ਕਈ ਵਾਰ ਕੁਝ ਲੋਕ ਘਰ ਦੀਆਂ ਆਪਣੇ ਰੰਗ ਰੂਪ ਦੀਆਂ ਵੀ ਟਿੱਪਣੀਆਂ ਕਰ ਬੈਠਦੇ ਹਨ ਕਿ ਉਸ ਦਾ ਰੰਗ ਕਿੰਨਾ ਸੋਹਣਾ ਹੈ, ਉਸ ਦੇ ਨੈਣ ਨਕਸ਼ ਕਿੰਨੇ ਸੋਹਣੇ ਹਨ। ਮੈਨੂੰ ਰੰਗ ਵਿੱਚ ਪਰਮਾਤਮਾ ਨੇ ਸਹੀ ਨਹੀਂ ਦਿੱਤਾ, ਇਸ ਲਈ ਆਪਣੀ ਅਸੀਂ ਬੇਕਦਰੀ ਆਪ ਹੀ ਕਰਨੀ ਸ਼ੁਰੂ ਕਰ ਦਿੰਦੇ ਹਾਂ। ਇਸ ਲਈ ਸਾਧ ਸੰਗਤ ਜੀ, ਆਪਣੇ ਗੁਣ ਤੇ ਆਪਣੀ ਕਾਬਲੀਅਤ ਦੀ ਪਹਿਚਾਣ ਕਰਕੇ ਆਪਣੇ ਆਪ ਨੂੰ ਤੁਸੀਂ ਨਿਖਾਰਨਾ ਸ਼ੁਰੂ ਕਰਨਾ ਹੈ। ਉਸ ਦਿਨ ਤੋਂ ਬਾਅਦ ਜ਼ਿੰਦਗੀ ਵੇਖਿਓ, ਫਿਰ ਕੋਈ ਫਰਕ ਨਹੀਂ ਪੈਣਾ ਕੌਣ ਸਾਡੇ ਬਾਰੇ ਕੀ ਕਹਿ ਰਿਹਾ। ਬਸ ਆਪਾਂ ਗਲਤ ਨਾ ਹੋਈਏ। ਕਦੇ ਵੀ ਕਿਸੇ ਦੇ ਕਰਕੇ ਆਪਣਾ ਸੁਭਾਅ ਨਹੀਂ ਛੱਡਣਾ ਚਾਹੀਦਾ। ਨੇਕ ਕੰਮ ਕਰਦੇ ਹੋ, ਆਪਣੇ ਹਿੱਸੇ ਦੀਆਂ ਜ਼ਿੰਮੇਵਾਰੀਆਂ ਸਹੀ ਸਮੇਂ ਤੇ ਨਿਭਾਓ, ਪਰਮ ਪਿਤਾ ਪਰਮਾਤਮਾ ਜੀ ਦਾ ਨਾਮ ਜਪੋ, ਆਪਣੀ ਔਲਾਦ ਤੇ ਧਿਆਨ ਦਿਓ। ਇਸ ਤੋਂ ਬਾਅਦ ਜੋ ਵੀ ਆਪਾਂ ਦੁਨਿਆਵੀ ਕੰਮ ਧੰਦੇ ਕਰਦੇ ਹਾਂ, ਇਹ ਸਾਡੇ ਲਈ ਬੜੇ ਜ਼ਰੂਰੀ ਹਨ।
ਜੋ ਜ਼ਿੰਮੇਵਾਰੀਆਂ ਮਿਲੀਆਂ ਹਨ, ਉਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਇਮਾਨਦਾਰੀ ਨਾਲ ਨਿਭਾਉਣਾ ਹੈ। ਅਸੀਂ ਪਰਮ ਪਿਤਾ ਪਰਮਾਤਮਾ ਜੀ ਨੂੰ ਮਨ ਭਾਉਂਦੇ ਹੋਣੇ ਚਾਹੀਦੇ ਹਾਂ। ਲੋਕਾਂ ਦੇ ਨਾਲ ਅਸੀਂ ਆਪਣੇ ਆਪ ਦੀ ਕਦੇ ਤੁਲਨਾ ਨਹੀਂ ਕਰਨੀ। ਪਰਮਾਤਮਾ ਦਾ ਨਾਮ ਸਭ ਤੋਂ ਪਹਿਲਾਂ ਹੈ। ਪਰਮਾਤਮਾ ਦੇ ਨਾਮ ਤੋਂ ਹੀ ਡਰਨਾ ਹੈ। ਉਹਨਾਂ ਦੇ ਭੈ ਨੂੰ ਮਨ ਵਿੱਚ ਵਸਾ ਕੇ ਰੱਖਣਾ ਹੈ ਕਿ ਪਰਮਾਤਮਾ ਮੈਨੂੰ ਹਰ ਵੇਲੇ ਵੇਖ ਰਹੇ ਹਨ, ਸਾਡੇ ਤੋਂ ਕਿਧਰੇ ਕੋਈ ਗਲਤ ਕੰਮ ਨਾ ਹੋ ਜਾਵੇ। ਹਰ ਵੇਲੇ ਮਨ ਦੇ ਵਿੱਚ ਵਾਹਿਗੁਰੂ ਜੀ ਦਾ ਨਾਮ ਜਪੋ, ਪਰਮ ਪਿਤਾ ਪਰਮਾਤਮਾ ਜੀ ਨੂੰ ਯਾਦ ਰੱਖੋ, ਆਪਣੇ ਹਿਰਦੇ ਵਿੱਚ ਵਸਾ ਕੇ ਰੱਖੋ। ਆਪਣੇ ਦਿਨ ਦੀ ਸ਼ੁਰੂਆਤ ਹਰ ਇੱਕ ਇਨਸਾਨ ਦੇ ਲਈ ਜ਼ਰੂਰੀ ਹੈ। ਉਹ ਪਰਮ ਪਿਤਾ ਪਰਮਾਤਮਾ ਦੇ ਨਾਮ ਤੋਂ ਦਿਨ ਦੀ ਸ਼ੁਰੂਆਤ ਹੀ ਕਰਨੀ ਚਾਹੀਦੀ ਹੈ ਤੇ ਸਾਡੇ ਪੂਰੇ ਦਿਨ ਨੂੰ ਤੈਅ ਕਰ ਲੈਣਾ ਚਾਹੀਦਾ ਹੈ। ਜੇਕਰ ਅਸੀਂ ਸਵੇਰੇ ਉੱਠਦਿਆਂ ਸਾਰ ਹੀ ਪਰਮਾਤਮਾ ਜੀ ਦਾ ਨਾਮ ਜਪਦੇ ਹਾਂ ਤਾਂ ਸਮਝੋ ਸਾਨੂੰ ਇੱਕ ਪਾਵਰ, ਇੱਕ ਸ਼ਕਤੀ ਪਰਮਾਤਮਾ ਜੀ ਦੇ ਵੱਲੋਂ ਮਿਲ ਜਾਵੇਗੀ। ਪੂਰੇ ਦਿਨ ਦੇ ਭਾਵੇਂ ਕੰਮਕਾਰ ਕਰ ਲਈਏ, ਪਰ ਮਨ ਕਾਲਾ ਨਹੀਂ ਪਵੇਗਾ, ਸਾਡਾ ਮਨ ਗੁੱਸੇ ਵਿੱਚ ਨਹੀਂ ਆਵੇਗਾ, ਮਨ ਸ਼ਾਂਤ ਰਹੇਗਾ, ਚੜ੍ਹਦੀ ਕਲਾ ਵਿੱਚ ਰਹੇਗਾ। ਸੋ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਮਾਲਕ ਦਾ ਨਾਮ ਜਪੋ, ਸਿਮਰਨ ਕਰੋ, ਮਾਲਕ ਦਾ ਸ਼ੁਕਰਾਨਾ ਕਰੋ। ਉਸ ਤੋਂ ਬਾਅਦ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰੋ, ਗੁਰੂ ਦਾ ਗਿਆਨ ਹਾਸਿਲ ਕਰੋ। ਨਾਲ ਹੀ ਪਰਮਾਤਮਾ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨਾ ਨਾ ਭੁੱਲਿਓ, ਕਿਉਂਕਿ ਜਦੋਂ ਅਸੀਂ ਪਰਮਾਤਮਾ ਜੀ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰਦੇ ਹਾਂ ਤਾਂ ਫਿਰ ਸਾਡੇ ਮਨ ਦੀ ਨੈਗੇਟਿਵਿਟੀ ਆਪਣੇ ਆਪ ਦੂਰ ਹੋ ਜਾਂਦੀ ਹੈ। ਇਹਨਾਂ ਚੀਜ਼ਾਂ ਨੂੰ ਲੈ ਕੇ ਜਦੋਂ ਤੁਸੀਂ ਪਰੇਸ਼ਾਨ ਹੁੰਦੇ ਹੋ ਕਿ ਅੱਜ ਮੈਨੂੰ ਆਹ ਨਹੀਂ ਮਿਲਿਆ, ਅੱਜ ਮੈਨੂੰ ਦੂਜਿਆਂ ਦੇ ਮੁਕਾਬਲੇ ਆਹ ਨਹੀਂ ਮਿਲਿਆ, ਤਾਂ ਤੁਸੀਂ ਮਾਲਕ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਨਹੀਂ ਕਰ ਰਹੇ ਹੁੰਦੇ। ਇਸ ਲਈ ਤੁਸੀਂ ਆਪਣੇ ਆਪ ਨੂੰ ਸੰਤੁਸ਼ਟ ਸਮਝਣਾ ਹੈ ਤੇ ਫਿਰ ਪਰਮਾਤਮਾ ਜੀ ਦਾ ਸ਼ੁਕਰਾਨਾ ਕਰਨਾ ਹੈ। ਆਪਣੇ ਆਪ ਤੁਹਾਡੇ ਵਿੱਚ ਚੜ੍ਹਦੀ ਕਲਾ ਆ ਜਾਵੇਗੀ, ਮਨ ਖੁਸ਼ ਹੋ ਜਾਵੇਗਾ। ਹਰ ਵੇਲੇ ਪਰਮਾਤਮਾ ਜੀ ਦਾ ਸ਼ੁਕਰਗੁਜ਼ਾਰ ਰਹਿਣਾ ਚਾਹੀਦਾ ਹੈ। ਸੋ ਹਰ ਰੋਜ਼ ਪਰਮਾਤਮਾ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਨੂੰ ਯਾਦ ਕਰਿਆ ਕਰੋ, ਸ਼ੁਕਰਾਨਾ ਕਰਿਆ ਕਰੋ। ਇਹ ਸੋਚਿਆ ਕਰੋ ਪਰਮਾਤਮਾ ਨੇ ਤੁਹਾਨੂੰ ਕਿੰਨਾ ਸੋਹਣਾ ਜੀਵਨ ਦਿੱਤਾ ਹੈ, ਚੱਲਣ ਲਈ ਪੈਰ ਦਿੱਤੇ ਹਨ, ਖਾਣ ਲਈ ਹੱਥ ਦਿੱਤੇ ਹਨ, ਵੇਖਣ ਲਈ ਅੱਖਾਂ ਦਿੱਤੀਆਂ ਹਨ। ਜਿਨ੍ਹਾਂ ਦੇ ਕੋਲ ਇਹ ਅੰਗ ਨਹੀਂ ਹੈ, ਉਹਨਾਂ ਦੇ ਕੋਲ ਜਾ ਕੇ ਵੇਖਿਓ ਕਿੰਨੇ ਤੰਗ ਹਨ। ਤੇ ਜੇਕਰ ਤੁਹਾਡੇ ਕੋਲ ਇਹ ਦਾਤਾਂ ਹਨ ਤਾਂ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਨਾ ਭੁੱਲਿਓ। ਸਾਧ ਸੰਗਤ ਜੀ, ਆਪਾਂ ਸਿਮਰਨ ਵੀ ਕਰਨਾ ਹੈ, ਗੁਰਬਾਣੀ ਦਾ ਪਾਠ ਕਰਨਾ ਹੈ, ਪਰਮ ਪਿਤਾ ਪਰਮਾਤਮਾ ਜੀ ਦਾ ਨਾਮ ਜਪਦੇ ਹੀ ਰਹਿਣਾ ਹੈ। ਫਿਰ ਵੇਖਿਓ ਸਾਡੇ ਅੰਦਰ ਕਿੰਨੇ ਬਦਲਾਵ ਆ ਜਾਣੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।